ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰੇ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਵੀਰੋ, ਮੌਸਮ ਪੂਰਾ ਤਬਦੀਲ ਹੋ ਚੁੱਕਿਆ। ਦੇਖੋ ਤੁਸੀਂ ਦੇਖ ਰਹੇ ਆ ਵੀ ਬਸ ਥੋੜੀ ਜਿਹੀ ਦੂਰ ਤੱਕ ਦਿਖਦਾ, ਜੇ ਖੇਤ ਦੇ ਵਿੱਚ ਬੰਦਾ ਖੋ ਜਵੇ ਤਾਂ ਆਲੇ ਦਾਲੇ ਸਮਝ ਲਓ ਕੁਛ ਨਹੀਂ ਦਿਖਦਾ ਹੈਗਾ। ਸੋ ਚਲੋ ਬਾਕੀ ਭਾਈ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤੁਹਾਨੂੰ ਪਤਾ। ਸੋ ਬਾਕੀ ਭਾਈ ਸਾਰੇ ਵਾਹਿਗੁਰੂ ਦਾ ਨਾਮ ਜਪੋ, ਜੋ ਜੋ ਆਪਣੇ ਧਰਮ 'ਚ ਆਪਣੇ ਗੁਰੂ ਨੂੰ ਭਾਈ ਯਾਦ ਕਰੋ ਵੀ ਇੱਕ ਜਨਮ ਮਿਲਿਆ ਆਪਾਂ ਨੂੰ ਆਪਣਾ ਜ਼ਿੰਦਗੀ ਦੇ ਵਿੱਚ, ਵੀ ਇਹਨੂੰ ਵੀ ਲੇਖੇ ਲਾਈਏ। ਜ਼ਰੂਰੀ ਨਹੀਂ ਵੀ ਆਪਣਾ ਸਾਰਾ ਟਾਈਮ ਜਿਹੜਾ ਆਪਾਂ ਨੇ ਆਪਣਾ ਕੰਮ ਧੰਦੇ ਚੱਲਦੇ ਰਹਿਣੇ, ਕੰਮ ਵੀ ਕਰਨਾ ਜ਼ਰੂਰੀ ਆ। ਮਹਾਰਾਜ ਨੇ ਕਿਰਤ ਨੂੰ ਵੀ ਪਹਿਲ ਦਿੱਤੀ ਹੈ। ਸੋ ਕੰਮ ਵੀ ਕਰੋ, ਵਾਹਿਗੁਰੂ ਨੂੰ ਵੀ ਯਾਦ ਕਰੋ। ਜਿਹਦਾ ਜਿਹੜਾ ਧਰਮ ਆ ਆਪਣੇ ਗੁਰੂ ਨੂੰ ਜ਼ਰੂਰ ਯਾਦ ਕਰੋ ਭਾਈ। ਤੇ ਬਾਕੀ ਚੱਲ ਰਿਹਾ ਵੀ ਮੌਸਮ ਨੇ ਪੂਰੀ ਲੱਤੀ ਵੀ ਆ ਕਰਵਟ। ਤੇ ਬਾਕੀ ਪਿਛਲੇ ਕੈਮਰੇ ਦੇ ਨਾਲ ਤੁਹਾਨੂੰ ਫਸਲ ਵੀ ਦਿਖਾ ਦਿੰਦਾ ਬਾਈ, ਮਹਾਰਾਜ ਦੀ ਕਿਰਪਾ ਨਾਲ ਵਧੀਆ ਖੜੀ ਹੈ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਬਾਈ ਆ ਖੜੀ ਆਪਣੀ ਕਣਕ, ਕਣਕ ਵੀ ਬਾਈ ਮਹਾਰਾਜ ਦੀ ਕਿਰਪਾ ਨਾਲ ਵਧੀਆ। ਸਪਰੇਅ ਬਾਈ ਤਾਕਤ ਦੀ ਸਪਰੇਅ ਕਰੀ ਹੈ ਵੀ ਤੁਸੀਂ ਐਂ ਜਾਣਿਓ ਵੀ ਘੀ ਵਾਂਗੂ ਲੱਗੀ ਹੈ। ਇੱਕ ਯੂਰੀਆ ਦਾ ਛਿੱਟਾ ਆਪਾਂ ਨੇ ਰੋਕ ਕੇ ਦਿੱਤਾ। ਆ ਦੇਖ ਲਓ, ਜਿੱਥੇ ਨੂੰ ਬਾਈ ਕੁੱਤਾ ਜਾਂ ਛਾਲ ਮਾਰ ਦੇਵੇ ਨਾ, ਇੱਕਣਾ ਕਣਕ ਗਿਰ ਜਾਂਦੀ ਹੈ। ਠੀਕ ਹੈ ਵੀ ਇੱਥੇ ਤੇ ਉੱਪਰ ਤੇ ਚੱਲ ਪਹੀ ਦੇ ਤੇ ਮਾਰੀ ਹੋਣੀ ਛਾਲ ਨੇ। ਲੋ ਕਣਕ ਦਾ ਪੱਤਾ ਵੀ ਚੌੜਾ ਹੋ ਗਿਆ। ਅਸੀਂ ਜਿਹੜਾ ਤੀਸਰਾ ਰੇਹ ਤਾਂ ਉਹ ਲਿਆ ਕੇ ਘਰ ਰੱਖਿਆ ਵਾ, ਤਾਂ ਹੁਣ ਪਾਉਣਾ ਨਹੀਂ ਹੈਗਾ ਵੀ ਸਪਰੇਅ ਨੇ ਇੰਨਾ ਵੀ ਅਸਰ ਕਰਿਆ ਕਣਕ ਪਰ। ਆਹ ਦੇਖ ਲਓ, ਆਹ ਖੜੀ ਹੈ ਬਾਈ, ਅੜੀ ਖੜੀ ਹੈ ਕਣਕ, ਕਿਉਂਕਿ ਸਾਨੂੰ ਤਾਂ ਪਤਾ ਸਾਡੇ ਨਾਲ ਵਿੱਕੀ ਬਾਈ ਰਾਂ ਦੀ ਕਣਕ ਵੀ ਖੜੀ ਹੈ ਉੱਧਰ। ਉਹ ਕਣਕ ਦਾ ਸਾਡੀ ਕਣਕ ਦਾ ਪੂਰਾ ਕਹਿੰਦੇ ਇੱਕ ਤਾਂ ਹੁੰਦਾ ਏ ਉੱਨੀ ਇੱਕੀ, ਪਰ ਨਹੀਂ ਇਹ ਉੱਨੀ ਇਕਵੰਜਾ ਦਾ ਫਰਕ ਦਿਖਾ ਰਹੀ ਹੈ। ਇੰਨਾ ਫਰਕ ਹੈ ਬੱਟ ਦੇ ਨਾਲ ਤੇ ਬਾਈ ਰਾਂ ਦੀ ਕਣਕ ਦਾ ਸਾਡਾ ਕਣਕ ਦਾ ਵੀ ਖਾਦ ਪੈ ਗਈ। ਚਲੋ ਇਹ ਵੀ ਹੈ ਵਧੀਆ। ਬਾਕੀ ਬਾਈ ਇੱਧਰ ਸਰੋਂ ਖੜੀ ਹੈ, ਦੇਖ ਲਓ ਮੋਟਰ ਪਿੰਡ ਵਾਲੀ। ਆ ਲਓ ਬਾ ਮੋਟਰ ਦਿਖਦੀ, ਤੇ ਬਾਅਦ ਬਾਈ ਕੁਛ ਨਹੀਂ ਦਿਖਦਾ। ਇੱਥੇ ਨੂੰ ਕਾਲੇ ਬਾਈ ਦਾ ਗੰਨਾ ਵਿੱਚ ਨੂੰ ਮਾੜਾ ਮਾੜਾ ਕਿਤੇ ਪੱਦਾ ਪੱਦਾ ਜਿਹਾ ਦਿਖਦਾ। ਆ ਦੇਖ ਲਓ ਸਾਹਿਬ ਜੋਧਰਾਂ ਦੇ ਬੂਟੇ ਖੜੇ ਆ, ਮਾੜੇ ਮਾੜੇ ਦਿਖਦੇ। ਨਾਲੇ ਆ ਦੇਖ ਲਓ ਡੇਢ ਕਿੱਲੇ ਪਰ ਖੜੇ ਸਾਰੇ, ਠੀਕ ਨੇ। ਆ ਲਓ ਐਨ ਇਹ ਠੰਡ ਹੈ ਜਿਹੜੀ ਬਾਈ, ਇਹ ਜ਼ਰੂਰੀ ਹੈ ਕਣਕ ਦੀ ਫਸਲ ਖਾਤਰ। ਅਸੀਂ ਤਾਂ ਚਾਹੁੰਦੇ ਵੀ ਸਮਾਂ ਕੋ ਮਹੀਨਾ ਠੰਡ ਪਵੇ, ਇਹ ਕਣਕ ਉਰੀ ਖੜੀ ਰਹੇ। ਨਹੀਂ ਨਾ ਜਿੰਨੀ ਗਰਮੀ ਪੈਣੀ ਉੱਪਰ ਨੂੰ ਭੱਜਣਾ ਬੱਲਾਂ ਤਿਆਰ, ਜਿੰਨੀ ਠੰਡ ਪੈਣੀ ਉਨੀ ਕਣਕ ਨੇ ਬਾਈ ਅੜੀ ਖੜੀ ਰਹਿਣਾ ਐਨ ਪੂਰੀ, ਠੀਕ ਨੀ। ਚਲੋ ਭਾਈ ਆਪਣੀ ਬਾਗਬਾੜੀ ਲਸਣ ਵੀ ਬਾਈ ਹੁਣ ਦਿਨ ਪਰ ਦਿਨ ਵਧੀਆ ਹੁੰਦਾ ਜਾਂਦਾ ਹੈ। ਆ ਲਓ, ਆਹ ਦੇਖੋ ਬਾਕੀ ਪਾਲਕ ਵੀ ਬਾਈ ਦਾਰਾ ਦੁਬਾਰਾ ਤਿਆਰ ਹੋ ਗਈ, ਦੇਖ ਲਓ ਹੁਣ ਉੱਪਰ ਪਈ ਵੀ ਆ। ਸਵਾਹ ਜੀ ਪਾਪਾ ਜੀ ਪਾ ਜਾਂਦੇ ਆ।
ਠੀਕ ਨੀ? ਹਾਂ, ਚਲੋ ਬਾਕੀ ਬਾਈ ਮਹਾਰਾਜ ਦੀ ਦਇਆ ਹੈ, ਚਾਰਾ ਸਾਈਡ ਨੂੰ ਮੌਸਮ ਇੱਕਣਾ ਦਾ ਹੀ ਹੈ। ਹਲੋ ਲੋ ਬਾਈ, ਆਪਣੇ ਖੇਤ ਤੋਂ ਬਾਅਦ ਪਹੁੰਚ ਗਏ ਜਸਵੀਰ ਬਾਈ ਵਾਲੀ ਮੋਟਰ ਪਰ, ਤੇ ਅੱਜ ਕਰਨੀ ਆ ਬਾਈ ਇੱਧਰ ਸਪਰੇਅ। ਪੰਪ ਆਪਾਂ ਨੇ ਆਪਣਾ ਲਿਆ ਕੇ ਰੱਖਤਾ। ਹਲੋ, ਤੇ ਉਹ ਪਈ ਬਾਈ ਦਵਾਈ, ਤੇ ਵਿੱਚ ਜਿਹੜਾ ਬਾਈ ਸਾਗ ਜਿਹਾ ਹੋਇਆ ਵਾ ਉਹਦੀ ਸਪਰੇਅ ਚੱਲਣੀ ਆ। ਮਹਿਕ ਗਿਆ ਵਾ ਤੇਲ ਲੈਣ ਜਿਹੜਾ ਪੰਪ 'ਚ ਪੈਣਾ। ਤੇ ਵੀ ਇੱਥੇ ਆਹ ਸਾਗ ਦੇਖੋ ਕਿੰਨਾ ਹੋਇਆ ਵਾ। ਬਸ ਸਾਰੇ ਦਾ ਬਾਈ ਅੱਜ ਦਾ ਐਂਡ ਹੈ ਇਹਦਾ, ਵੀ ਜਿਹਨੇ ਖਾਣਾ ਤਾਂ ਖਾ ਲਿਆ। ਤੇ ਬਾਕੀ ਬਾਈ ਆਹ ਬੂਟੇ ਗਿਰ ਗਏ ਤੇ ਤਿੰਨ ਕੁ ਮਹਿਕ ਦੱਸਦਾ ਤਾਂ ਉਹ ਦਿੱਲੀ ਇਹਨਾਂ ਨੇ ਉੱਧਰ ਤੇ ਗੰਨਾ ਕੱਢਿਆ ਹੋਣਾ ਵੀ ਟਰਾਲੇ 'ਚ ਫਸ ਗਏ। ਚਲੋ ਠੀਕ ਆ, ਜਿਹੜਾ ਬਾਈ ਡਿੱਕਾ ਕਰਦੀ ਆ ਨਾ ਚੀਜ਼ ਵਧੀਆ, ਚਲੋ ਫਸ ਗਏ ਗਿਰ ਗਏ, ਵੀ ਉਹਨਾਂ ਨੇ ਵੀ ਫਸਲ ਆਪਣੀ ਕੱਢਣੀ ਆ। ਇਹ ਤਾਂ ਹੈ ਨਹੀਂ ਵੀ ਹੁਣ ਜੇ ਸਾਡੇ ਚਾਰ ਬੂਟੇ ਇੱਧਰ ਨੂੰ ਆ ਵੀ ਅਗਲਾ ਉੱਧਰ ਨੂੰ ਟਰਾਲੀ ਕੱਢ ਲਵੇ। ਜੋ ਡਿੱਕਾ ਅੜਾਉਂਦੇ ਆ ਵਧੀਆ ਰਹੇ, ਚਲੋ ਗਿਰ ਗਏ ਹੁਣ ਵਧੀਆ ਲੰਘੀ ਜਾਊਗਾ, ਠੀਕ ਨੀ। ਚਲੋ ਉੱਧਰ ਮਹਿਕ ਵੀ ਆ ਗਿਆ। ਚੋਬਰ ਸਪਰੇਅ ਬਾਈ ਤੇ ਮੈਂ ਕਰਾਉਣੀ ਨਹੀਂ ਹੈਗੀ ਵੀ ਇਹ ਬੱਚਾ ਹੈ, ਰੇਹ ਤਾਂ ਆਪਣਾ ਆਪੇ ਪਾਈ ਜਾਂਦਾ, ਐਵੇਂ ਕਹੀ ਜਾਵਾਂ ਤੁਹਾਨੂੰ ਵੀ ਮੈਂ ਪੁੱਛ ਲੈਂਦਾ ਵੀ ਚਾਚਾ ਜੀ ਰੇਹ ਪਾ ਦੇਵਾਂ, ਕੁੱਕਣਾ ਮੈਂ ਦੱਸ ਦਿੰਦਾ ਰੇਹ ਇਹ ਪਾਉਂਦਾ। ਸਪਰੇਅ ਤੇ ਕਰਾਉਣੀ ਨਹੀਂ ਸੀ, ਸਪਰੇਅ ਕਰਨੀ ਆਪਾਂ ਨੇ ਬਾਈ। ਬੱਚਾ ਚਲੋ ਫਿਰ ਵੀ ਇੰਨਾ ਹੈ ਵੀ ਆਪਣੇ ਡੈਡੀ ਦੇ ਪਿੱਛੇ ਤੇ ਆਪਣਾ ਕੰਮ ਸਾਂਭੀ ਬੈਠਾ ਹੈ, ਠੀਕ ਨਹੀਂ। ਤੁਹਾਨੂੰ ਪਤਾ ਨਹੀਂ ਅੱਜ ਕੱਲ੍ਹ ਬੱਚੇ ਕੰਮ ਡਾਵਾਂ ਡੋਲ ਜਿਹਾ ਹੀ ਹੋ ਜਾਂਦਾ ਬਾਅਦ ਦੇ ਵਿੱਚ ਫਿਰ ਵੀ ਆਪਣਾ ਕੰਮ ਸਾਂਭੀ ਬੈਠਾ। ਦੇਖੋ ਆਹ ਸਾਗ ਜਿਹਾ ਹੋਇਆ ਵਾ, ਹੁਣ ਟੂ ਫੋਰ ਡੀ ਕਰ ਦੇਣੀ ਤੇ ਬੂਟਿਆਂ ਦਾ ਇਹਨੂੰ ਕਹਿ ਦੇਣਾ ਵੀ ਵੇਚ ਦੇ। ਚਲੋ ਠੀਕ ਆ, ਜਿਹੜੀ ਡਿੱਕਾ ਉਡਾਉਂਦੀ ਹੈ ਚੀਜ਼ ਬਾਈ ਇਹ, ਹੁਣ ਉਹਨਾਂ ਨੇ ਗੰਨਾ ਲੱਦਿਆ ਤਾਂ ਦੋ ਸੌ ਕੁਇੰਟਲ ਜਾਂ ਘੱਟ ਵੀ ਇੱਕਣਾ ਫਸਦਾ ਰਿਹਾ, ਕਿਉਂਕਿ ਟਰਾਲੀ ਇੱਧਰ ਨੂੰ ਟੇਢੀ ਹੁੰਦੀ ਆਈ ਰਹੀ। ਠੀਕ ਆ, ਚਲੋ ਬੂਟੇ ਵੀ ਆਏ ਨੂੰ ਕੁਛ ਝੁਕਾਅ ਹੋਇਆ ਵਾ ਪਈ ਕੰਨੀ ਨੂੰ, ਠੀਕ ਨਹੀਂ। ਵੈਸੇ ਰਸਤੇ ਤਾਂ ਸਾਫ਼ ਹੀ ਚਾਹੀਦੇ ਆ। ਹਾਂ ਬਈ ਲੈ ਤੇਲ
ਕਰਿਆ ਪਿਆ ਤਾ ਇੱਕ।
ਤੇਲ ਬਸ ਉਹ ਤਾਂ ਬਹੁਤ ਹੈ। ਦੇਖ ਲਈ ਪੈਟਰੋਲ ਆ ਕਿਤੇ ਟਾਰਪੀਨ ਤਾਂ ਨਹੀਂ।
ਨਾ ਨਾ, ਦੇਖ ਲਓ ਇੱਕ ਵਾਰ,
ਹਾਂ ਹੈਂ,
ਦੇਖ ਲਓ। ਇੱਕ ਤਾਂ ਪੈਟਰੋਲ ਹੀ ਆ, ਪਰ ਹੈ ਬਹੁਤ ਪੁਰਾਣਾ।
ਪੁਰਾਣੇ ਤੇਲ ਦਾ ਤਾਂ ਕੋਈ ਚੱਕਰ ਨਹੀਂ, ਬਸ ਠੀਕ ਆ।
ਉਹ ਲੱਗਦਾ ਹਰੇ ਘਰ ਪੀਣ ਮੈਂ ਕਹਿੰਦਾ ਇਹ ਤਾਂ ਪੈਟਰੋਲ ਹੀ ਆ।
ਹੈਂ, ਮੈਨੂੰ ਇਹ ਵੀ ਪੈਟਰੋਲ ਨਹੀਂ ਲੱਗਦਾ ਹੈਗਾ।
ਘੰਟਾ ਹੈ।
ਹੈਂ, ਤਾਂ ਰਾਤਾਂ ਵੀ ਮੈਨੂੰ ਪੈਟਰੋਲ ਨਹੀਂ ਲੱਗਦਾ ਹੈਗਾ। ਹਾਂ ਨਾ ਪੈਟਰੋਲ ਨਹੀਂ ਹੈ।
ਸਮੈਲ ਉਹੀ, ਉਹ 'ਚ ਤਾਂ ਗੈਸ ਜੀ ਬਣੀ ਹੋਈ ਤੀ।
ਦੇਖ ਉਹ ਖੋਲ ਕੇ ਦਿਖਾ ਦਾਂ,
ਉਹ 'ਚ ਅੱਜ ਵੀ ਨਹੀਂ ਸਮੈਲ ਆਉਂਦੀ।
ਕਿਉਂਕਿ ਪੈਟਰੋਲ ਥੋੜ੍ਹਾ ਜਿਹਾ ਗੂੜਾ ਹੁੰਦਾ ਯਾਰ।
ਸੱਤ ਮਹੀਨੇ ਹੋ ਗਏ,
ਸੱਤ ਮਹੀਨੇ ਤਾਂ ਹੋਏ ਨਹੀਂ। ਸੁੰਘ ਕਈ ਵਾਰੀ ਦੇਖਣਾ ਪੈਂਦਾ।
ਸਮੈਲ ਆਉਂਦੀ ਨਹੀਂ।
ਇਹ ਤਾਂ ਟਾਰਪੀਨ ਦਾ ਤੇਲ ਲੱਗਦਾ ਮੈਨੂੰ।
ਹੁਣ ਪਾ ਵੀ ਨਹੀਂ ਸਕਦੇ, ਜੇ ਬੋਲਟ 'ਚ ਪਾ ਦੇਣਾ ਤੇਰਾ ਬੋਲਟ ਖਰਾਬ ਕਰ ਦੇਣਾ, ਪੰਜਾਹ ਰੁਪਏ ਦਾ ਤੇਲ ਨਹੀਂ ਹੈਂ।
ਹਾਂ, ਵੋਲਟ ਚ ਕੱਢ ਲੈਣਾ।
ਹੋਰ ਕਿਆ। ਲਓ ਬਾਈ ਪੰਗਾ ਪੈ ਗਿਆ ਤਾਂ ਮੁੰਡਾ ਘਰ ਤੇ ਹੀ ਸਾਮ 'ਚ ਸਮਾਨ ਚੱਕ ਲਿਆ ਤਾਂ।
ਮੈਂ ਕਿਹਾ ਪਹਿਲਾਂ ਦਿਖਾ ਲਈਏ।
ਉਹ ਨਹੀਂ ਨਹੀਂ ਕਾਹਨੂੰ, ਜਦ ਆਪਾਂ ਨੂੰ ਪਤਾ ਹੀ ਨਹੀਂ ਕਾਹਨੂੰ ਪਾਉਣਾ ਆਪਾਂ ਨੇ, ਠੀਕ ਹੈ। ਚਲੋ ਬਾਈ ਚੱਲਦਾ ਕੰਮ, ਪਹਿਲਾਂ ਆਪਣਾ ਹੁਣ ਕੰਮ ਸ਼ੁਰੂ ਕਰੀਏ, ਬਾਕੀ ਕੰਮ ਬਾਅਦ ਚ, ਠੀਕ ਨੇ।
ਕਿੱਦਾਂ ਮੈਂ
ਜ਼ੋਰ ਤੇ ਇੱਕ ਜ਼ੋਰ ਦੀ।
ਹਾਂ, ਹੱਥ ਵਾ ਵੱਜੇ।
ਲੋ ਬਾਈ ਨਿਬੇੜ ਛੱਡਿਆ ਕੰਮ। ਮਹਿਕ ਨੂੰ ਆ ਗਿਆ ਸੀ ਫੋਨ, ਹੋ ਗਿਆ ਬਾਈ ਬੈਂਕ, ਉਹਦਾ ਡੈਡੀ ਦਾ ਖਾਤੇ ਦਾ ਕੋਈ ਅਪਡੇਟ ਕਰਾਉਣੀ ਤੀ। ਆ ਲਓ ਬਾਈ ਆਪਾਂ ਆਪਣਾ ਇੰਨਾ ਕੁ ਭਿੱਜਿਆ ਉਸ ਵਾਲਾ ਕੰਮ ਤਾਂ। ਚਲੋ ਉਰੇ ਲੱਗੇ ਬਾਈ ਨੌ ਪੰਪ, ਠੀਕ ਨੀ। ਇਹ ਖੇਤਾਂ 'ਚ ਕਰੀ ਆ ਤਸੱਲੀ ਬਖਸ਼ ਜਾਣੀ ਆ ਮੋਟਰ ਤੇ ਬਚਾ ਕੇ। ਤੇ ਵਿੱਚੇ ਵਿੱਚ ਬਾਈ ਉਰੇ ਮੈਂ ਕਹਿੰਦਾ ਤਿੰਨ ਚਾਰ ਤਾਂ ਖਰਗੋਸ਼ ਉੱਠ ਖੜੇ ਮੂਹਰੇ ਤੇ, ਕਣਕ 'ਚ ਲੁਕੇ ਬੈਠੇ ਤੇ। ਜਦੋਂ ਐ ਪ੍ਰੈਸ਼ਰ ਜਿਹਾ ਵੱਜਦਾ ਤਾਂ ਪਤਾ ਨਹੀਂ ਹੁਣ ਕਿੱਧਰ ਨੂੰ ਲੰਘੇ। ਤੇ ਬਾਕੀ ਚਲੋ ਬਾਈ ਹੁਣ ਪਿੰਡ ਵੀ ਬਾਈ ਦੇ ਸਪਰੇਅ ਕਰ ਦੇਣੀ ਨਾਲ ਦੀ ਨਾਲ, ਨਿਬੇੜ ਦੇਣਾ ਹੁਣ। ਫਿਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਵੀ ਕੱਖ ਕਣਕ ਬੜੀ ਹੋ ਜਾਂਦੀ, ਕੱਖ ਥੱਲੇ ਰਹਿ ਜਾਂਦਾ। ਸੋ ਇਸ ਕਰਕੇ ਹੁਣ ਚੱਲਦੇ ਆਪਾਂ ਪਿੰਡ, ਉੱਥੇ ਵੀ ਤੁਹਾਨੂੰ ਦਿਖਾਉਂਦੇ ਆਪਾਂ। ਚੱਕੀ ਆਪਣੀ ਬਾਈ ਦਵਾਈ ਤੇ ਉਹ ਪਿਆ ਤੇਲ। ਦੇਖੋ ਵੀ ਮੁੰਡਾ ਕਿਆ ਕਰਦਾ ਏ, ਟਾਰ ਪੀਂਦਾ ਹੀ ਤੇਲ ਲਿਆਇਆ ਦੋ ਬੋਤਲਾਂ। ਕਹਿੰਦਾ ਚਾਚੇ ਦੇਖੀ, ਤੁਸੀਂ ਦੇਖਿਆ ਹੀ ਹੈ। ਸੋ ਕੰਮ ਨਹੀਂ ਚੱਲਿਆ। ਚਲੋ ਚੱਲਦੇ ਆ ਬੱਚਾ ਏ, ਠੀਕ ਨੀ, ਪਿੰਡ ਨੂੰ ਬਾਈ। ਆ ਬਾਈ ਆਪਣੀ ਕਣਕ ਇੱਧਰ ਜਸਵੀਰ ਬਾਈ ਵਾਲੇ ਚ, ਪਿੰਡ ਵਾਲੀ ਮੋਟਰ ਪਰ ਬਾਈ। ਕੱਖ ਬਾਈ ਇਹਦੇ ਵਿੱਚ ਵੀ ਹੈ ਨਹੀਂ, ਪਰ ਕਿਤੇ ਕਿਤੇ ਆ ਜਿਹੜਾ ਹੈਗਾ ਉਹ ਘੜੀ ਜੀ ਵਾਲਾ ਕੱਖ, ਬਰਸੀਨ ਜੀ ਵਾਲਾ। ਆਪਣਾ ਆਹ ਦੇਖੋ, ਆਹ ਇੱਕਣਾ ਹੈ। ਚਲੋ ਇਹਦਾ ਵੀ ਕੰਮ ਨਿਬੜਦਾ ਹੋਊਗਾ।
ਬਾਕੀ ਬਾਈ ਸਾਰੇ ਹੀ ਲੱਗੇ ਹੋਏ ਆ ਕੰਮ। ਲੋ ਬਾਈ, ਸਪਰੇਅ ਕਰਨ ਤੋਂ ਬਾਅਦ ਦੂਏ ਖੇਤ 'ਚ ਪਹੁੰਚੇ ਆ। ਬੰਦਾ ਆਪਣਾ ਬਾਈ ਕਣਕ ਨੂੰ ਪਾਣੀ ਲਾ ਰਿਹਾ। ਚਲੋ ਦੂਸਰਾ ਪਾਣੀ ਲੱਗ ਗਿਆ ਬਾਈ ਸਾਡੇ ਕਣਕ ਨੂੰ, ਠੀਕ ਨੀ। ਕਣਕ ਇਹ ਵੀ ਦੇਖ ਲਓ ਬਾਈ, ਲੈ ਅੱਠ ਸੌ ਛੱਬੀ ਆ, ਇੱਕ ਨੰਬਰ ਖੜੀ ਆ ਕਣਕ ਐਨ, ਠੀਕ ਨੀ। ਇਹਨੂੰ ਵੀ ਮੈਂ ਜਦੋਂ ਪੰਪ ਲੈ ਕੇ ਗਿਆ ਉਦੋਂ ਲਾਈਟ ਆਈ ਦੇਖੀ ਤੇ ਕਿਹਾ ਮੈਂ ਭਾਈ ਚਲਾ ਲੈ ਮੋਟਰ। ਲੋ ਸਾਡੇ ਬਾਪੂ ਦੇ ਕੰਮ ਦੇਖ ਲਓ, ਉਰੇ ਨਾ ਇੱਥੇ ਛਿੱਟਾ ਦੇਣਾ ਭੁੱਲ ਗਏ ਸੀ। ਇਹ ਖੁੰਝੇ 'ਚ ਪਹਿਲੇ ਗੇੜ ਨੂੰ ਇਹਨੇ ਪੱਟ ਕੇ ਕਣਕ ਐਂ ਜਿੱਕਣਾ ਧਾਨ ਲਾਉਂਦੇ ਹੁੰਦੇ ਉੱਕਣਾ ਰਾਤ ਹੀ ਹੋ ਗਈ, ਦੇਖ ਲਓ ਐਨ ਪੂਰੀ। ਬਾਕੀ ਭਾਈ ਉਰੇ ਚੂਹਿਆਂ ਦੀਆਂ ਖੱਡਾਂ ਦੀਆਂ ਮਿੱਟੀ ਬਾਹਰ ਕੱਢਤੀ ਨੇ। ਬਾਕੀ ਕਹਿੰਦਾ ਚੂਹਾ ਕੋਈ ਨਿਕਲਿਆ ਨਹੀਂ ਹੈਗਾ। ਉਹ ਚੂਹਾ ਨਿਕਲਿਆ ਕੋਈ, ਹਥਿਆਰ ਉਹੀ ਚੱਕਣਾ ਪਿਆ। ਲੈ, ਇੰਨਾ ਬਾਈ ਆਹ ਚੂਹਿਆਂ ਨੇ ਕਾਫੀ ਜਗ੍ਹਾ ਕਰਿਆ ਵਾ ਤਾ। ਚਲੋ ਉਹਨਾਂ ਨੇ ਵੀ ਰਹਿਣਾ ਧਰਤੀ ਪਰ ਕਿਤੇ ਨਾ ਕਿਤੇ। ਬਾਕੀ ਮੌਸਮ ਹੁਣ ਸੂਰਜ ਨਿਕਲ ਗਿਆ, ਖੁੱਲ ਗਿਆ। ਚਲੋ ਚੱਲਦੇ ਆ। ਕਾਹਦੇ ਪਰ ਤਾਂ ਮੋਟਰਸਾਈਕਲ ਪਰ ਆ? ਬਸ ਠੀਕ ਆ, ਮੈਂ ਤਾਂ ਪੰਪ ਰੱਖ ਕੇ ਆਇਆ ਹੁਣ। ਚਲੋ ਵਧੀਆ ਹੋ ਗਿਆ, ਨਿਬੜ ਗਿਆ। ਚਲੋ ਹੁਣ ਮਹਿਕ ਦਾ ਬਾਈ ਤੇਲ ਤੂਲ ਦੇਣਾ ਹੁਣ ਜਿਹੜਾ ਉਹਨੇ ਲਿਆ ਕੇ ਦਿੱਤਾ ਤਾ, ਜਿੰਨਾ ਬਚ ਗਿਆ ਉਹਦੇ ਸਪੁਰਦ ਕਰ ਦੇਣਾ ਵੀ ਚੱਕ ਦਵਾਈ ਕਰਤੀ ਖਤਮ ਹੋ ਗਈ ਬਾਈ। ਚਲੋ ਉਹਦੇ ਵੀ ਖੱਡ ਤੀ ਇੱਥੇ ਵੀ ਕਰੀ ਗਿਆ ਆਪਣਾ ਕੰਮ ਭਾਈ। ਠੀਕ ਆ, ਚਲੋ ਨਿਬੜਦੇ ਹੀ ਕੰਮ ਚੰਗੇ ਆ ਬਾਈ।